ਆਪਾਂ ਨਾ ਗੱਲ ਥੋੜ੍ਹੀ ਜਿਹੀ ਕਰਨੀ ਅੱਗੇ ਜਾ ਕੇ ਸੁਖਵਿੰਦਰ ਸਿੰਘ ਸੁਖੀ ਹੋਰਾਂ ਦੀ। ਆਪਾਂ ਤੇ ਅਜੇ ਤੱਕ ਇਹੀ ਗੱਲਬਾਤ ਕਰਦੇ ਰਹੇ ਸੀ ਕਿ ਵਿਧਾਇਕੀ ਦਾ ਕੀ ਬਣੂਗਾ ਜੀ, ਵਿਧਾਇਕੀ ਨੂੰ ਲੈ ਕੇ ਹੀ ਰੌਲਾ ਪੈ ਰਿਹਾ ਸੀ, ਤੇ ਉਹ ਤੇ ਜਿਵੇਂ ਕਹਿੰਦੇ ਹੁੰਦੇ ਕਿ ਉਦੋਂ ਅਗਲਾ ਸਟੈਪ ਵੀ ਲੈ ਗਏ ਨੇ, ਉਹ ਤੇ ਚੇਅਰਮੈਨੀ ਵੀ ਛੱਡ ਗਏ, ਕੈਬਨਿਟ ਦਾ ਜਿਹੜਾ ਉਹਨਾਂ ਦਾ ਅਹੁਦਾ ਸੀ ਉਹ ਵੀ ਛੱਡ ਗਏ ਆ। ਕਹਿੰਦੇ ਕਿ ਮੈਂ ਇਸ ਗੱਲ ਤੇ ਨਾਰਾਜ਼ ਹਾਂ ਕਿ ਮਾਨ ਸਾਹਿਬ ਨੇ ਜਿਹੜਾ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਜਾਣਕਾਰੀ ਦਿੱਤੀ ਉਸ ਨੂੰ ਲੈ ਕੇ, ਪਰ ਕੀ ਉਸੇ ਨੂੰ ਲੈ ਕੇ ਹੀ ਹੈ ਜਾਂ ਫਿਰ ਕੋਈ ਹੋਰ ਸਿਆਸੀ ਕਾਰਨ ਆ ਉਹਨਾਂ ਨੇ?
ਨਹੀਂ, ਉਸੇ ਨੂੰ ਲੈ ਕੇ ਸਰ, ਉਸੇ ਨੂੰ ਲੈ ਕੇ ਆ।
ਜੀ। ਹੂੰ।
ਡਾਕਟਰ ਸੁਖੀ ਦੋ ਵਾਰ ਵਿਧਾਇਕ ਬਣੇ ਆ, ਸ਼ਾਇਦ ਪਿਛਲੀ ਵਾਰੀ ਬਣੇ ਸਨ ਬਾਰਾਂ ਚ।
ਹੂੰ।
ਉਹਨਾਂ ਦੀ ਜਿਹੜੀ ਐਤਕੀ ਵਾਲੀ ਜਿੱਤ ਹੈ ਜਾਂ ਪਿਛਲੀ ਜਿੱਤ ਹੈ ਜਿਹੜੀ, ਉਹਦੇ ਵਿੱਚ ਇਹ ਜਿਹੜੀ ਧਾਰਮਿਕ ਜਗ੍ਹਾ ਹੈ, ਇਸ ਨਾਲ ਜੁੜੀ ਵੋਟ ਦਾ ਬੜਾ ਆਧਾਰ ਹੈ। ਦੇਖੋ, ਤੁਹਾਨੂੰ ਮੈਂ ਇੱਕ ਚੀਜ਼ ਦੱਸਾਂ, ਦੁਆਬੇ ਦੇ ਕੁਝ ਧਾਰਮਿਕ ਅਸਥਾਨ ਇਸ ਤਰ੍ਹਾਂ ਦੇ ਆ ਜਿਹੜੇ ਕਿ ਰਾਜਨੀਤਿਕ ਤੌਰ ਤੇ ਬੇਸ਼ੱਕ ਉਹਨਾਂ ਦੇ ਸਿੱਧੇ ਕੋਈ ਦਖਲ ਨਾ ਹੋਣ, ਪਰ ਰਾਜਨੀਤੀ ਨੂੰ ਪ੍ਰਭਾਵਿਤ ਬਹੁਤ ਕਰਦੇ ਆ।
ਹੂੰ। ਹੂੰ। ਹੂੰ।
ਜਿੱਦਾਂ ਡੇਰਾ ਬੱਲਾਂ, ਤੁਸੀਂ ਸ਼ਾਇਦ ਦੇਖਿਆ ਹੋਵੇਗਾ ਜਾਂ ਨਹੀਂ ਸੁਣਿਆ ਹੋਣਾ, ਪਰ ਬਹੁਤ ਵੱਡੇ ਤੋਂ ਵੱਡੇ ਲੀਡਰ ਨੂੰ ਵੀ ਉੱਥੇ ਜਾਣਾ ਪੈਂਦਾ ਹੈ, ਸਮਝਦੇ ਹੋ ਨਾ?
ਜੀ। ਹੂੰ। ਜੀ।
ਤਾਂ ਇਸ ਤਰ੍ਹਾਂ ਹੈ ਕਿ ਇਹ ਜਿਹੜਾ ਧਾਰਮਿਕ ਸਥਾਨ ਆ, ਇਹਦੀ ਜਿਹੜੀ ਸੰਗਤ ਹੈ ਜਾਂ ਕਹਿ ਲਓ ਕਿ ਆਸਥਾ ਰੱਖਣ ਵਾਲੇ ਲੋਕਾਂ ਦੀ ਗਿਣਤੀ ਬਹੁਤ ਹੈ।
ਹੂੰ।
ਤੇ ਡਾਕਟਰ ਨੂੰ ਪਤਾ ਲੱਗ ਗਿਆ ਕਿ ਲੈ ਵੀ ਡਾਕਟਰਾ, ਆਪਾਂ ਮਾਂਜੇ ਜਾਵਾਂਗੇ।
ਹੂੰ।
ਦੇਖੋ, ਲੀਡਰ ਨੂੰ ਕੋਈ ਅੱਜ ਦਾ ਫਿਕਰ ਥੋੜੀ ਹੁੰਦਾ ਹੈ।
ਜੀ, ਕੱਲ੍ਹ ਦਾ, ਆਉਣ ਵਾਲੇ ਸਮੇਂ ਦਾ, ਬਿਲਕੁਲ।
ਹਾਂਜੀ, ਲੀਡਰ ਦਾ ਤੇ ਅਮਲੀ ਦਾ ਨਕਾਰਾਤਮਕ ਪੱਖ ਹੀ ਇਹ ਹੁੰਦਾ ਹੈ ਕਿ ਇਹਨਾਂ ਨੂੰ ਅੱਜ ਦਾ ਹੀ ਨਹੀਂ ਫਿਕਰ ਹੁੰਦਾ, ਭਲਕ ਦਾ ਵੀ ਫਿਕਰ ਹੁੰਦਾ।
ਹੂੰ। ਹੂੰ ਹੂੰ। ਜੀ।
ਦੇਖੋ, ਹੁਣ ਗੱਲ ਆ ਕਿ ਜੇ ਅਮਲੀ ਕੋਲ ਮਤਲਬ ਕਿ ਖਜ਼ਾਨਾ ਪਿਆ ਰਿਜ਼ਰਵ, ਉੜਦਾ ਫਿਰੂਗਾ,
ਹੂੰ। ਹੂੰ। ਹੂੰ।
ਤੇ ਜਿੱਦਣ ਅਗਲੇ ਦਿਨ ਦਾ ਨਾ ਹੋਇਆ, ਉਹ ਜਿੱਦਣ ਦਾ ਖਾਧਾ ਉਦਣ ਦਾ ਵੀ ਨਹੀਂ ਅਸਰ ਕਰਨਾ ਵੀ ਕੱਲ ਮਰ ਗਏ।
ਜੀ ਜੀ। ਹੂੰ, ਫਿਕਰ ਜੀ, ਬਿਲਕੁਲ।
ਇਹ ਲੀਡਰ ਦੀ ਵੀ ਹਾਲਤ ਕੁਝ ਇਸੇ ਕਿਸਮ ਦੀ ਹੈ ਸਾਹਿਬ ਕਿ ਇੱਕ ਇਲੈਕਸ਼ਨ ਜਿੱਤ ਲਿਆ, ਅਗਲੇ ਦਾ ਫਿਕਰ ਪੈ ਜਾਂਦਾ ਕਿ ਬਈ ਅਗਲਾ ਕਿਵੇਂ ਜਿੱਤਣਾ ਹੁਣ।
ਹੂੰ। ਹੂੰ।
ਸੋ ਇਸ ਕਰਕੇ ਬਈ ਗੱਲ ਇਹ ਆ ਕਿ ਡਾਕਟਰ ਸੁਖੀ ਨੂੰ ਲੱਗ ਗਿਆ ਪਤਾ।
ਹੂੰ।
ਇੱਕ ਤੇ ਇਹਨਾਂ ਨੇ ਦਲ ਬਦਲੀ ਕੀਤੀ, ਔਰ ਕਮਾਲ ਤੁਸੀਂ ਦੇਖੋ ਕਿ ਦਲ ਬਦਲੀ ਸ਼ਾਇਦ ਚੌਵੀ ਅਗਸਤ ਚ ਹੋਈ ਸੀ ਇਹਨਾਂ ਦੀ, ਭੌਂਕੇ ਅਗਸਤ ਤੇ ਫਿਰ ਆ ਗਈ ਅੱਗੇ ਜਨਵਰੀ।
ਜੀ। ਹੂੰ, ਪੰਜ ਮਹੀਨੇ ਆ ਹੋ ਗਏ ਲਗਭਗ,
ਤਾਂ ਤੁਸੀਂ ਵੇਖ ਲਓ
ਡੇਢ ਸਾਲ ਹੀ ਹੋ ਗਿਆ।
ਕਿ ਪਤਾ ਨਹੀਂ ਕਿਹੜਾ ਕੋਈ ਮਹਿਕਮਾ ਹੈ, ਵੇਅਰ ਹਾਊਸਿੰਗ ਐਂਡ ਕੰਟੇਨਰ, ਉਹਦੇ ਚੇਅਰਮੈਨ ਹੈ ਜਿਹਤੇ ਕੈਬਨਿਟ ਰੈਂਕ ਲਈ ਬੈਠੇ ਸੀ।
ਜੀ ਜੀ।
ਇਹਨਾਂ ਦਾ ਤੇ ਫੈਸਲਾ ਹੋਣਾ ਹੀ ਨਹੀਂ ਸੀ ਦਲ ਬਦਲੀ ਦਾ, ਇਹ ਤੇ ਚੱਲੀ ਜਾਣਾ ਸੀ।
ਹੂੰ, ਇਹ ਤਾਂ ਚਲੋ ਆਪੇ ਹੀ ਕਹਿ ਲਓ ਬਦਲ ਗਏ ਆ, ਨਹੀਂ ਤੇ ਬਦਲਣਾ ਹੀ ਨਹੀਂ ਸੀ।
ਹਾਂ, ਮੋਦੀ ਹੋਰੀ ਕਹਿ ਦੇਣ ਕਿ ਵੀਹ ਸਾਲ ਮਾਨ ਸਾਹਿਬ ਚੱਲੀ ਜਾਣਗੇ, ਚੱਲਣ ਦਿਓ, ਤੇ ਡਾਕਟਰ ਸੁਖੀ ਹੋਰਾਂ ਨੇ ਚੱਲੀ ਜਾਣਾ ਸੀ।
ਹੂੰ, ਚੱਲੀ ਜਾਣਾ। ਜੀ।
ਕਿਹੜਾ ਸਪੀਕਰ ਸਾਹਿਬ ਨੇ ਫੈਸਲਾ ਲੈਣਾ ਸੀ?
ਹੂੰ।
ਚੱਲੀ ਜਾਂਦਾ ਜਿਵੇਂ ਚੱਲੀ ਜਾਂਦਾ।
ਹੂੰ।
ਉਹ ਤੇ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਕਿ ਬਾਈ ਬਹੁਤ ਬੁਰਾ ਫਸੂ, ਨਾਲ ਦੀ ਨਾਲ ਅਸਤੀਫਾ ਦੇ ਗਿਆ ਕੈਬਨਿਟ ਰੈਂਕ ਤੋਂ, ਕੈਬਨਿਟ ਰੈਂਕ ਤੋਂ ਅਸਤੀਫਾ ਦੇ ਗਏ।
ਜੀ।
ਪਰ ਵੱਡਾ ਸਵਾਲ ਇਹ ਹੈ ਕਿ ਕੋਈ ਦਲ ਬਦਲੀ ਕਰਕੇ ਆ ਕੇ ਇੰਨਾ ਚਿਰ ਚੇਅਰਮੈਨੀ ਮਾਣ ਗਿਆ, ਕੈਬਨਿਟ ਰੈਂਕ ਮਾਣ ਗਿਆ ਤੇ ਮੁੜ ਕੇ ਉਹ ਅਸਤੀਫਾ ਵੀ ਦੇ ਗਿਆ।
ਹੂੰ। ਜੀ। ਆਪਦੀ ਮਰਜ਼ੀ ਨਾਲ ਐਕਸ਼ਨ ਕੋਈ ਨਹੀਂ ਫਿਰ।
ਯਾਰ ਕਿੱਥੇ ਖੜੇ ਨੇ ਤੁਹਾਡੇ ਸਿਧਾਂਤ ਯਾਰ?
ਹੂੰ।
ਤੁਸੀਂ ਤਾਂ ਉਹ ਲੋਕ ਹੋ ਜਿਨ੍ਹਾਂ ਨੇ ਕਾਨੂੰਨੀ, ਵਿਧਾਨਕ, ਸਿਧਾਂਤਕ ਪੈਮਾਨੇ ਨਵੇਂ ਸੈੱਟ ਕਰ ਦਿੱਤੇ ਨੇ ਸਾਹਿਬ, ਚਾਹੇ ਉਹ ਲਾਲਪੁਰਾ ਦਾ ਮਾਮਲਾ ਹੋਵੇ, ਚਾਹੇ ਉਹ ਆਰ ਟੀ ਆਈ ਦਾ ਮਾਮਲਾ ਹੋਵੇ, ਤੁਸੀਂ ਨਵੇਂ ਦਿਸ਼ਾ ਦੇ ਜਿਹੜੇ ਆ ਨਾ ਉਹ ਦਿਖਾਏ ਨੇ ਲੋਕਾਂ ਨੂੰ।
ਵਾਕਈ। ਹੂੰ।
ਤਾਂ ਬਹਰਹਾਲ ਦੇਖੋ, ਚਲੋ ਡਾਕਟਰ ਸੁਖੀ ਤੇ ਨਿਕਲ ਗਏ, ਪਰ ਹੁਣ ਮਾਨ ਸਾਹਿਬ ਦੇਖੋ, ਮਾਨ ਸਾਹਿਬ ਤੇ ਮੈਂ ਹਮੇਸ਼ਾ ਕਹਿੰਦਾ ਕਿ ਕੇਜਰੀਵਾਲ ਦੀ ਗਰੰਟੀ ਤੋਂ ਵੀ ਮੇਰੀ ਤਗੜੀ ਗਰੰਟੀ ਆ ਕਿ ਮਾਨ ਸਾਹਿਬ ਕਦੇ ਨਾ ਕਰੈਕਟ ਕਰਨਗੇ ਆਪਣੇ ਆਪ ਨੂੰ।
ਜੀ। ਹੂੰ। ਹੂੰ।
ਤੁਸੀਂ ਵੇਖ ਲਓ ਇਸ ਮੁੱਦੇ ਤੇ ਧਾਮੀ ਸਾਹਿਬ ਹੋਰਾਂ ਦੇ ਖਿਲਾਫ ਉਹ ਫੇਰ ਬੋਲੇ ਨੇ, ਹੋਰ ਮੁੱਦਿਆਂ ਤੇ ਬੋਲੇ ਨੇ, ਕਿਤੇ ਉਹਨਾਂ ਨੇ ਇੱਕ ਸ਼ਬਦ ਬੋਲਿਆ?
ਜੀ ਜੀ। ਹੂੰ।
ਤੇ ਮੰਨ ਲਓ ਅੱਛਾ ਉਹ ਤੇ ਕਿਸੇ ਦਲ ਚੋਂ ਆਇਆ ਬੰਦਾ ਸੀ, ਉਹ ਤੇ ਚਲੋ ਨਹੀਂ ਜਚਿਆ ਖਾੜਾ, ਤੇ ਫਰਜ਼ ਕਰੋ ਹੁਣ ਇੱਕ ਚੀਜ਼ ਹੋਰ ਆ,
ਹੂੰ। ਹੂੰ।
ਬੰਗਾ ਜਿਹੜਾ, ਲਓ ਆਪਾਂ ਇੱਕ ਗੱਲ ਹੋਰ ਭੁੱਲ ਚੱਲੇ ਸੀ, ਬੰਗਾ ਜਿਹੜਾ ਹੈ ਜੇ ਮੈਂ ਨਹੀਂ ਭੁੱਲਦਾ ਉਹ ਸ੍ਰੀ ਅਨੰਦਪੁਰ ਸਾਹਿਬ ਚ ਆਉਂਦਾ ਹੈ, ਲੋਕ ਸਭਾ ਹਲਕੇ 'ਚ, ਲੋਕ ਸਭਾ ਹਲਕੇ 'ਚ ਹੀ ਆਉਂਦਾ ਹੈ ਅਨੰਦਪੁਰ ਸਾਹਿਬ।
ਹੂੰ। ਜੀ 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 ਜੀ।
ਪਲੀਜ਼ ਕੋਈ ਕਨਫਰਮ ਕਰਿਓ ਜੇ ਕੋਈ ਵੋਟਰ ਉੱਥੋਂ ਦਾ ਹੋਇਆ।
ਹੂੰ।
ਤੇ ਉੱਥੇ ਤਾਂ ਤੁਹਾਡਾ ਸਿਟਿੰਗ ਐਮਪੀ ਹੈ ਜਿਹੜਾ ਸਭ ਤੋਂ ਜ਼ਿਆਦਾ ਮਿਹਨਤ ਕਰਨ ਵਾਲਿਆਂ ਚੋਂ ਇੱਕ ਹੈ, ਮਾਲਵਿੰਦਰ ਸਿੰਘ ਕੰਗ।
ਹੂੰ। ਜੀ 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 ਬਿਲਕੁਲ।
ਮਾਲਵਿੰਦਰ ਸਿੰਘ ਕੰਗ ਹੈ ਨਾ ਸਰ, ਬੰਗਾ ਉਸ ਲੋਕ ਸਭਾ ਹਲਕੇ ਚ ਆਉਂਦਾ, ਤਾਂ ਫਿਰ ਇਹਦਾ ਮਤਲਬ ਕਿ ਤੁਸੀਂ ਆਪਣੇ ਬੰਦੇ ਦਾ ਨੁਕਸਾਨ ਅਫੋਰਡ ਕਰ ਲਓਗੇ ਪਰ ਆਪਣੇ ਆਪ ਨੂੰ ਕਰੈਕਟ ਨਹੀਂ ਕਰੋਗੇ।
ਹੂੰ। ਹੂੰ। ਕਰੈਕਟ ਨਹੀਂ ਕਰੋਗੇ। ਹੂੰ।
ਉਹ ਬੰਦਾ ਤਾਂ ਰਗੜਿਆ ਜਾਊਗਾ ਨਾ ਜਿਹੜਾ ਮਿਹਨਤ ਕਰ ਰਿਹਾ।
ਜੀ ਜੀ।
ਬਹੁਤ ਸ਼ੁਰੂ 'ਚ ਹੀ ਉਹਨੇ ਤਾਂ ਬਹੁਤ ਪਹਿਲੇ ਮਿਹਨਤ ਸ਼ੁਰੂ ਕਰਤੀ ਸੀ ਔਰ ਮਿਹਨਤ ਦਾ ਫਲ ਵੀ ਮਿਲਿਆ। ਤਾਂ ਗੱਲ ਇਹ ਹੈ ਕਿ ਫਿਰ ਜੇ ਇਸ ਤਰ੍ਹਾਂ ਇਹ ਨੁਕਸਾਨ ਤੋਂ ਡਰਦੇ ਨੇ, ਰਾਜਸੀ ਨੁਕਸਾਨ ਤੋਂ, ਤੇ ਇਹਦਾ ਮਤਲਬ ਕਿ ਰਾਜਨੀਤਿਕ ਨੁਕਸਾਨ ਇਹਨਾਂ ਦੇ ਆਪਣੇ ਬੰਦਿਆਂ ਦਾ ਹੋ ਸਕਦਾ ਹੈ ਜੀ।
ਮਿਲਿਆ ਬਿਲਕੁਲ। ਜੀ ਜੀ ਜੀ।
ਆ ਗਿਆ ਨਾ ਕਨਫਰਮੇਸ਼ਨ ਦਾ ਕਮੈਂਟ ਕਿ ਕੰਗ ਸਾਹਿਬ ਦਾ ਏਰੀਆ, ਤੇ ਇਹਦਾ ਮਤਲਬ ਕਿ ਤੁਹਾਡੇ ਬੰਦੇ ਨੂੰ ਨੁਕਸਾਨ ਹੋ ਜਾਊਗਾ ਜੇ ਗੱਲ ਨੁਕਸਾਨ ਦੀ ਕਰੀਏ।
ਕਨਫਰਮ ਕਰ ਰਹੇ ਮਿੱਤਰਾਂ। ਹੂੰ। ਹੂੰ। ਹੂੰ।
ਪਰ ਕੌਣ ਸੋਚਦਾ ਕਿਸੇ ਲਈ ਜੀ?
ਹੂੰ।
ਬਸ ਮੈਂ ਕਹਤਾ ਜੋ ਕਹਤਾ, ਕਭੀ ਕਭੀ ਲੱਗਦਾ ਸਾਲਾ ਆਪਣੇ ਚ ਹੀ ਭਗਵਾਨ ਹੈ।
<laughs> ਜੀ।
ਤਾਂ ਗੱਲ ਇਹ ਆ ਕਿ ਬਈ ਇਸ ਮਾਮਲੇ 'ਚ ਆਪਾਂ ਜੇ ਦੇਖੀਏ ਤੇ ਇੱਕ ਚੀਜ਼ ਹੋਰ ਵੀ ਹੋਈ, ਭਾਈ ਖੋਸੇ ਹੋਰੀ ਉਹ ਵੀ ਆ ਗਏ, ਉਹ ਕਹਿੰਦੇ ਜੀ ਕਿ ਇੱਥੇ ਮਰਿਆਦਾ ਦਾ ਮਸਲਾ ਹੋ ਸਕਦਾ ਜੀ, ਆਪਾਂ ਨਾ ਕਦੇ ਗਏ ਆ, ਕਮੇਟੀ ਸਪਸ਼ਟ ਕਰੇ ਜਾਂ ਐਸਜੀਪੀਸੀ ਜਾ ਕੇ ਵੇਖੇ, ਮਰਿਆਦਾ ਦਾ ਮਸਲਾ ਹੈਗਾ ਤਾਂ ਠੀਕ ਆ, ਆਪਣੀ ਜਗ੍ਹਾ ਤੇ ਆ।
ਹੂੰ। ਹੂੰ। ਜੀ।
ਪਰ ਜਦੋਂ ਇਹ ਮੁੱਦਾ ਮਾਨ ਸਾਹਿਬ ਵਾਸਤੇ ਇੱਕ ਕਸੂਤਾ ਕਸੂਤਾ ਯੱਬ ਬਣਿਆ ਪਿਆ ਸੀਗਾ ਕਿ ਹਾਂ ਭਾਈ ਤੁਸੀਂ ਅਜਿਹਾ ਝੂਠਾ ਦਾਅਵਾ ਕਿਉਂ ਏਡੇ ਵੱਡੇ ਇਕੱਠ 'ਚ ਕੀਤਾ, ਤਾਂ ਉਸ ਵੇਲੇ ਇਹ ਬਰਾਬਰ ਲਿਆ ਕੇ ਮਸਲਾ ਖੜਾ ਕਰਨ ਦਾ ਯਤਨ ਕਰਨਾ,
ਹੂੰ।
ਜੀ।
ਪਰ ਮੇਰੇ ਖਿਆਲ ਦੇ ਨਾਲ ਮੂਲ ਗੱਲ ਜਿਹੜੀ ਆ ਉਹ ਰਹਿਣੀ ਚਾਹੀਦੀ ਆ ਕਿ ਭਾਈ ਤੁਸੀਂ ਇਹ ਐਡਾ ਖੋਖਲਾ ਦਾਅਵਾ ਜਿਹੜਾ ਏਡੀ ਕਾਹਲੀ ਚ ਕਿਉਂ ਕੀਤਾ, ਐਡੇ ਤਗੜੇ ਢੰਗ ਦੇ ਨਾਲ ਜਚਾ ਕੇ।
ਹਾਂ ਬਿਲਕੁਲ। ਹੂੰ। ਜੀ ਜੀ।
ਤਾਂ ਖੈਰ ਡਾਕਟਰ ਸੁਖੀ ਤੇ ਆਪਣਾ ਆਪ ਬਚਾ ਗਏ ਆ, ਪਰ ਇਹਨਾਂ ਨੇ ਆਪਦੇ ਬੰਦੇ ਦਾ ਨੁਕਸਾਨ ਜ਼ਰੂਰ ਕਰਾ ਲੈਣਾ ਜੇ ਰਾਜਸੀ ਨੁਕਸਾਨ ਦੀ ਗੱਲ ਕਰੀਏ ਤੇ।
ਹੂੰ ਜੀ ਜੀ ਬਿਲਕੁਲ ਮਿੰਟੂ ਜੀ। ਖੈਰ ਚਲੋ, ਵੈਸੇ ਆਉਣਾ ਚਾਹੀਦਾ ਸੀ, ਕੋਈ ਨਾ ਕੋਈ ਪ੍ਰਤੀਕਰਮ ਆਉਣਾ ਚਾਹੀਦਾ ਸੀ ਜਿਵੇਂ ਵੀ, ਪਰ
ਨਹੀਂ ਨਹੀਂ ਸਰ, ਮੇਰੀ ਜਿੰਨੀ ਕੋਈ ਜਾਣਕਾਰੀ ਹੈ ਜੀ, ਦੇਖੋ ਇਹ ਮੇਰੀ ਆਪਣੀ ਜਾਣਕਾਰੀ ਆ,
ਹੂੰ।
ਠੀਕ ਹੈ, ਤੁਸੀਂ ਇਤਬਾਰ ਕਰਨਾ ਹੋਵੇ ਕਰ ਸਕਦੇ ਹੋ, ਇਹਨੂੰ ਨਕਾਰਨਾ ਹੋਵੇ ਨਕਾਰ ਸਕਦੇ ਹੋ, ਤੁਸੀਂ ਆਜ਼ਾਦ ਹੋ। ਕਿਉਂਕਿ ਜਿਹੜੀ ਚੀਜ਼ ਐਵੀਡੈਂਸ਼ੀਅਲੀ ਜਾਂ ਤਥਾਤਮਕ ਨਹੀਂ ਹੁੰਦੀ, ਮੈਂ ਪਹਿਲਾਂ ਹੀ ਦੱਸ ਦਿੰਦਾ, ਜਾਂ ਮੇਰਾ ਓਪੀਨੀਅਨ ਹੁੰਦਾ ਮੈਂ ਦੱਸ ਦਿੰਦਾ, ਮੇਰੀ ਆਬਜ਼ਰਵੇਸ਼ਨ ਹੁੰਦੀ ਹੈ ਮੈਂ ਦੱਸ ਦਿੰਦਾ, ਮੇਰੀ ਕੋਈ ਪੇਸ਼ੀਨਗੋਈ ਹੈ ਮੈਂ ਦੱਸ ਦਿੰਦਾ, ਠੀਕ ਹੈ ਨਾ।
ਹੂੰ। ਹੂੰ। ਜੀ। ਹੂੰ।
ਮੇਰੀ ਜਿਹੜੀ ਜਾਣਕਾਰੀ ਆ ਕਿ ਮਾਨ ਸਾਹਿਬ ਨੂੰ ਅਪਰੋਚ ਕੀਤਾ ਗਿਆ ਸੀਗਾ ਸੀਐਮਓ ਨੂੰ, ਯਾਨੀ ਮੁੱਖ ਮੰਤਰੀ ਦੇ ਦਫ਼ਤਰ ਨੂੰ, ਕਿ ਭਾਈ ਕਮੇਟੀ ਦੇ ਨਾਲ ਤੁਹਾਡੀ ਮੁਲਾਕਾਤ ਕਰਾ ਦਈਏ।
ਜੀ। ਹੂੰ।
ਹੁਣ ਤੁਸੀਂ ਵੇਖੋ ਕਿੱਡੀ ਇੱਕ ਨਾਰਮਲ ਗੱਲ ਹੀ ਹੈ ਨਾ ਕਿ ਕਮੇਟੀ ਨਾਲ ਮੁਲਾਕਾਤ ਕਰ ਲਓ, ਕਮੇਟੀ ਨੂੰ ਭਰੋਸੇ 'ਚ ਲੈ ਲਓ ਵੀ ਚਲੋ ਠੀਕ ਹੈ, ਗੱਲਬਾਤ ਜੋ ਵੀ ਹੋਈ ਹੈ ਤੁਹਾਡੇ ਬਿਆਨਾਤ ਸਾਹਮਣੇ ਆ ਗਏ।
ਜੀ। ਹੂੰ। ਹੂੰ। ਗੱਲ ਟਿਕ ਸਕਦੀ ਹੈ, ਠੰਡੀ ਪੈ ਸਕਦੀ ਹੈ।
ਹਾਂ, ਕਮੇਟੀ ਆਪਣੇ ਹਿਸਾਬ ਨਾਲ ਹੀ ਕਹਿ ਦਿੰਦੀ ਹੈ ਕੋਈ ਚਲੋ ਜੀ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਕਿ ਠੀਕ ਹੈ।
ਹੂੰ। ਕਿਉਂਕਿ ਉਹ ਕਹਿ ਵੀ ਸਕਦੇ ਨੇ ਕਿ ਮੇ ਮੇਰੇ ਕੋਲ ਵੀ ਜਾਣਕਾਰੀ ਆਈ ਹੈ ਨਾ ਜਾਣਕਾਰੀ।
ਹਾਂ, ਉਹ ਆਪੇ ਜੋ ਅਗਲੇ ਨੂੰ ਜਦੋਂ ਭਰੋਸੇ 'ਚ ਲੈ ਲਓਗੇ ਤਾਂ ਆਪੇ ਅਗਲਾ ਕਵਰ ਅਪ ਵੀ ਕਰ ਲੈਂਦਾ ਨਾ, ਤੇ ਦੱਸਦੇ ਕਿ ਮਾਨ ਸਾਹਿਬ ਨੇ ਕੰਨ ਹੀ ਨਹੀਂ ਧਰਿਆ ਉਧਰ।
ਹਾਂਜੀ ਹਾਂਜੀ ਬਿਲਕੁਲ। ਹੂੰ।
ਜਿਹੜੀ ਮੇਰੀ ਜਾਣਕਾਰੀ ਹੈ ਜੀ।
ਬਸ ਉਹੀ ਤੁਹਾਡੇ ਵਾਲੀ ਗੱਲ ਹੈ ਕਿ ਕਰੈਕਟ ਨਹੀਂ ਕਰਨਾ ਬਈ, ਉਸ ਮੰਨਣਾ ਹੀ ਨਹੀਂਗਾ, ਫਿਰ ਕਰੈਕਟ ਤੇ ਬਾਅਦ ਦਾ ਹੁੰਦਾ। ਖੈਰ ਚਲੋ, ਜਾਂਦੇ ਜਾਂਦੇ ਇੱਕ ਗੱਲ ਮਿੰਟੂ ਜੀ ਹੋਰ ਕਰਦੇ ਜਾਈਏ ਆਪਾਂ।